ਗੁਰਵਿੰਦਰ ਸਿੰਘ ਤੁਸੀਂ ਜੋ ਗੈਰਵਾਜਬ ਟਿੱਪਣੀਆਂ ਕੀਤੀਆਂ ਵਿਦਵਾਨਾਂ ਦੇ ਪ੍ਰਤੀ ਜਾਂ ਸਿੰਘ ਸਹਿਬਾਨਾਂ ਦੇ ਪ੍ਰਤੀ ਉਹਦੀ ਖਿਮਾ ਜਾਂਚਨਾ ਕਰਦੇ ਹਾਂ ਮੈਂ ਆਪਣੇ ਚਿੱਠੀ ਦੇ ਵਿੱਚ ਅਤਿ ਦੁੱਖੋ ਦੁੱਖ ਬਿਚਾ ਹਕੇ ਜਿਸ ਵਕਤ ਇੱਕ ਰਾਗੀ ਸਿੰਘ ਨੇ ਮੈਂ ਦੱਸਿਆ ਬਈ 85% ਸਿੱਖੀ ਜੜੀ ਹੈ ਇਹ ਪਿੰਡਾਂ 'ਚੋਂ ਅਲੋਪ ਹੋ ਚੁੱਕੀ ਹੈ। ਕਾ ਬੜੀ ਤਕਲੀਫ ਹੋਈ ਸੁਣ ਕੇ। ਉਸ ਤਕਲੀਫ ਤੋਂ ਮੈਂ ਦਬਾ ਨਹੀਂ ਸਕਿਆ। ਉਹ ਮੈਂ ਚੱਠੇ ਜੜੀ ਇਹ ਲਿਖੀ ਹੈ। ਸਨੇਮਰ ਬੇਨਤੀ ਕੀਤੀ ਹੈ। ਤੁਸੀਂ ਔਰ ਮੈਂ ਹਰਵਿੰਦਰ ਸਿੰਘ ਚੇਤ ਅਚੇਤ ਕੋਈ ਐਸਾ ਸ਼ਬਦ ਲਿਖਿਆ ਗਿਆ ਜਿਹੜਾ ਤੁਹਾਨੂੰ ਚੰਗਾ ਨਹੀਂ ਲੱਗਦਾ ਉਹਦੇ ਮੈਂ ਬਿਨਾਂ ਸ਼ਰਤ ਮਾਫੀ ਦਾ ਕਸਬਾ ਦਾ। ਤੁਸੀਂ ਮਾਫੀ ਮੰਗਦੇ ਹੋ। ਹਾਂਜੀ। ਤੁਸੀਂ ਖਿਮਾ ਜਾਚ ਨਾ ਕਰਦੇ ਹੋ ਮੈਂ ਦਿਲ ਤੋਂ ਖਿਮਾ ਜਾਚ ਨਾ ਕਰਦਾ ਜੇ ਤੁਹਾਨੂੰ ਗੱਲ ਚੰਗੀ ਨਹੀਂ ਲੱਗੀ ਸਹਿਬ ਸਹਿਬਾਨ ਪਰ ਮੈਂ ਗੱਲ ਇਤਨੀ ਜੀ ਕੀਤੀ ਹੈ ਭਈ ਪ੍ਰਚਾਰ ਦਾ ਸਾਧਨ ਜਿਹੜਾ ਉਹ ਠੀਕ ਬਣਾਓ ਚਲੋ ਤੁਸੀਂ ਖਿਮਾ ਜਾਚ ਨਾ ਕਰਦੇ ਹੋ ਹਾਂਜੀ ਮੈਂ ਕੋਈ ਤੁਹਾਨੂੰ ਨਹੀਂ ਕਹਾਂਗਾ ਕਿਸੇ ਨੂੰ ਭਈ ਤੂੰ ਪ੍ਰਚਾਰ ਕਰ ਠੀਕ ਹੈ ਜੀ ਹਰਵਿੰਦਰ ਸਿੰਘ ਸਰਨਾ ਇਹਨਾਂ ਨੇ ਜੋ ਵੀ ਗੈਰਵਾਜਬ ਟਿੱਪਣੀਆਂ ਕੀਤੀਆਂ ਉਹਦੀ ਮਾਫੀ ਮੰਗੀ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਪੰਜ ਸਿੰਘ ਸਹਿਬਾਨ ਦੀ ਕਦਰਤਾ ਵਿੱਚ ਰਿਪੀਟ ਕਰਾ ਦਿੰਦੇ ਆਪਾਂ ਤੁਸੀਂ ਜੋ ਵੀ ਗੈਰਵਾਜਬ ਟਿੱਪਣੀਆਂ ਕੀਤੀਆਂ ਉਹਦੀ ਮਾਫੀ ਮੰਗਦੇ ਹਾਂ ਮਾਚੇਤ ਚੇਤ ਮੇਰੀ ਕੋਈ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ ਉਹਦੀ ਮੈਂ ਮਾਫੀ ਦਾ ਖਾਸ ਕਾਰਾਂ ਠੀਕ ਪੰਜ ਸਿੰਘ ਸਹਿਬਾਨ ਦੀ ਕਦਰਤਾ ਵਿੱਚ ਹਰਵਿੰਦਰ ਸਿੰਘ ਸਰਨਾਬਾ ਸਭਾ ਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੇਖ ਵਿਦਵਾਨਾਂ ਤੇ ਪੰਜ ਸਿੰਘ ਸਹਿਬਾਨ ਸਬੰਧੀ ਕੀਤੀਆਂ ਗੈਰਵਾਜਬ ਟਿੱਪਣੀਆਂ ਦੇ ਸਬੰਧ ਚ ਅੱਜ ਪੇਸ਼ ਹੋ ਕੇ ਇੱਥੇ ਖਿਮਾ ਜਾਂਚਨਾ ਕੀਤੀ ਆ ਇਹਨਾਂ ਦੀ ਖਿਮਾ ਜਾਂਚਨਾ ਨੂੰ ਪ੍ਰਵਾਨ ਕਰਦਿਆਂ ਫੈਸਲਾ ਕੀਤਾ ਗਿਆ ਕਿ ਇਹ 11 ਦਿਨ ਹਰ ਰੋਜ਼ ਦੋ ਜਪਜੀ ਸਾਹਿਬ ਦੇ ਪਾਠ ਦੋ ਕਬਿਓ ਬਾਚ ਬੇਨਤੀ ਚੌਪਈ ਪਾਤਸ਼ਾਹੀ ਦਸਵੀਂ ਦੇ ਪਾਠ ਕਰਨਗੇ ਇਹਨਾਂ ਦੀ ਸਰੀਰਕ ਹਾਲਤ ਦੇ ਮੱਦੇ ਨਜ਼ਰ ਇਹ 11 ਦਿਨ ਬਾਅਦ ਆਪਣੀ ਪਾਠ ਦੀ ਸੇਵਾ ਕਰਨ ਤੋਂ ਬਾਅਦ ਇਹ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਵਿਖੇ 501 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਖਰਵਾ ਕੇ ਅਰਦਾਸ ਕਰਾਉਣਗੇ ਪਰਵਾਣੇ ਤੁਹਾਨੂੰ ਪਰਮਾਤਮਾ ਬੈਠ ਗੁਰਵਿੰਦਰ ਸਿੰਘ ਤੁਸੀਂ ਜੋ ਗੈਰਵਾਜਬ ਟਿੱਪਣੀਆਂ ਕੀਤੀਆਂ ਵਿਦਵਾਨਾਂ ਦੇ ਪ੍ਰਤੀ ਜਾਂ ਸਿੰਘ ਸਹਿਬਾਨਾਂ ਦੇ ਪ੍ਰਤੀ ਉਹਦੀ ਖਿਮਾ ਜਾਂਚਨਾ ਕਰਦੇ ਹਾਂ ਮੈਂ अपनी चिठी देख हो दुख वि आगे सिंह ने मैं दसा भी पचासी परसेंट है जी पिंड चो अलोप हो चुकी है तो बड़ी तकलीफ हुई सुनकर उस तकलीफ तो मैं दबा नहीं सकिया वो मैं चिट्ठी जड़ी है लिखी है सनेमर बेनती की है ਕੁਝ ਐਸਾ ਸ਼ਬਦ ਲਿਖਿਆ ਗਿਆ ਜਿਹੜਾ ਤੁਹਾਨੂੰ ਚੰਗਾ ਨਹੀਂ ਲੱਗਦਾ ਉਹਦੇ ਮੈਂ ਬਿਨਾਂ ਸ਼ਰਤ ਮਾਫੀ ਦਾ ਖਾਸ ਕਰਾ ਤੁਸੀਂ ਮਾਫੀ ਮੰਗਦੇ ਹੋ ਹਾਂਜੀ ਤੁਸੀਂ ਖਿਮਾ ਜਾਂਚਨਾ ਕਰਦੇ ਹੋ ਮੈਂ ਦਿਲ ਤੋਂ ਖਿਮਾ ਜਾਂਚਨਾ ਕਰਦਾ ਜੇ ਤੁਹਾਨੂੰ ਗੱਲ ਚੰਗੀ ਨਹੀਂ ਲੱਗੀ ਪਰ ਮੈਂ ਗੱਲ ਇਤਨੀ ਜੀ ਕੀਤੀ ਹੈ ਭਈ ਪ੍ਰਚਾਰ ਦਾ ਸਾਧਨ ਜਿਹੜਾ ਉਹ ਠੀਕ ਬਣਾਓ ਚਲੋ ਤੁਸੀਂ ਖਿਮਾ ਜਾਂਚਨਾ ਕਰਦੇ ਹੋ ਹਾਂਜੀ ਮੈਂ ਕੋਈ ਤੁਹਾਨੂੰ ਨਹੀਂ ਕਹਾਂਗਾ ਕਿਸੇ ਨੂੰ ਭਈ ਤੂੰ ਪ੍ਰਚਾਰ ਕਰ ਠੀਕ ਹੈ ਹਰਵਿੰਦਰ ਸਿੰਘ ਸਰਨਾ ਇਹਨਾਂ ਨੇ ਜੋ ਵੀ ਗੈਰਵਾਜਬ ਟਿੱਪਣੀਆਂ ਕੀਤੀਆਂ ਉਹਦੀ ਮਾਫੀ ਮੰਗੀ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਪੰਡਤ ਸਿੰਘ ਸਾਹਿਬਾਨ ਦੀ ਕਦਰਤਾ ਚ ਰਿਪੀਟ ਕਰਾ ਦਿੰਨੇ ਆਪਾਂ ਤੁਸੀਂ ਜੋ ਵੀ ਗੈਰਵਾਜਬ ਟਿੱਪਣੀਆਂ ਕੀਤੀਆਂ ਉਹਦੀ ਮਾਫੀ ਮੰਗਦੇ ਹਾਂ ਮਾਛੇਤ ਚੇਤ ਮੇਰੀ ਕੋਈ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ ਉਹਦੀ ਮੈਂ ਮਾਫੀ ਦਾ ਖਾਸ ਕਾਰ ਹਾਂ ਠੀਕ ਹੈ ਪੰਜ ਸਿੰਘ ਸਹਿਬਾਨ ਦੀ ਕਦਰਤਾ ਵਿੱਚ ਹਰਵਿੰਦਰ ਸਿੰਘ ਸਰਨਾਬਾਬ ਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਵਿਦਵਾਨਾਂ ਤੇ ਪੰਜ ਸਿੰਘ ਸਹਿਬਾਨ ਸੰਬੰਧੀ ਕੀਤੀਆਂ ਗੈਰਵਾਜਬ ਟਿੱਪਣੀਆਂ ਦੇ ਸਬੰਧ ਵਿੱਚ ਅੱਜ ਪੇਸ਼ ਹੋ ਕੇ ਇਥੇ ਖਿਮਾ ਜਾਂਚਨਾ ਕੀਤੀ ਆ ਇਹਨਾਂ ਦੀ ਖਿਮਾ ਜਾਂਚਨਾ ਨੂੰ ਪ੍ਰਵਾਨ ਕਰਦਿਆਂ ਫੈਸਲਾ ਕੀਤਾ ਗਿਆ ਕਿ ਇਹ 11 ਦਿਨ ਹਰ ਰੋਜ਼ ਦੋ ਜਪਜੀ ਸਾਹਿਬ ਦੇ ਪਾਠ ਦੋ ਕਬਿਓ ਬਾਅਦ ਬੇਨਤੀ ਚੌਪਈ ਪਾਤਸ਼ਾਹੀ ਦਸਵੀਂ ਦੇ ਪਾਠ ਕਰਨਗੇ ਇਹਨਾਂ ਦੀ ਸਰੀਰਕ ਹਾਲਤ ਦੇ ਮੱਦੇਨਜ਼ਰ ਇਹ 11 ਦਿਨ ਬਾਅਦ ਆਪਣੇ ਪਾਠ ਦੀ ਸੇਵਾ ਕਰਨ ਤੋਂ ਬਾਅਦ ਇਹ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਵਿਖੇ 501 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਖ ਕਰਵਾ ਕੇ ਅਰਦਾਸ ਕਰਾਉਣਗੇ ਪਰਵਾਣੇ ਤੁਹਾਨੂੰ ਬੈਠ